ਤਾਂ ਦੇ ਕ੍ਰੀਮ ਸਿੱਖਾਂ ਦੀਆਂ ਪੰਜਾਬੀਆਂ ਦੀ ਕੁਰਬਾਨੀਆਂ ਠੀਕ ਹੈ ਜਦੋਂ ਸਾਰਾ ਦੇਸ਼ ਆਜ਼ਾਦੀ ਦਾ ਜਸ਼ਨ ਮਨਾ ਰਿਹਾ ਸੀ ਉਦੋਂ 10 ਲੱਖ ਪੰਜਾਬੀਆਂ ਦਾ ਕਤਲ ਹੋਇਆ ਸੀ ਭਾਰਤ ਪਾਕਿਸਤਾਨ ਦੀ ਵੰਡ ਵਿੱਚ ਇਹ ਉਸ ਵੇਲੇ ਰੋ ਕੁਰਲਾ ਬੁਝੀ ਗਈ ਸੀ ਪੰਜਾਬ ਵਿੱਚ ਠੀਕ ਹੈ ਤੇ ਹੋਰ ਤੇ ਹੋਰ ਸਰਕਾਰਾਂ ਆਕਾਲੀ ਦਲ ਦੀਆਂ ਮੂਲੀਆ ਪੱਗਾਂ ਬੰਨਣ ਵਾਲੇ ਲੰਨੇ ਦਾਲੇ ਛੱਡਣ ਵਾਲੇ ਉਤੋਂ ਦੀ ਕਿਰਪਾ ਨਾ ਪਾਣ ਵਾਲੇ ਸੰਥਬੀਆਂ ਕਲਾਰਕ ਲਾਰਕ ਦੇ ਹਬਾਬਾਂ ਤੇ ਪੰਥੀਆਂ ਗੱਲਾਂ ਕਰਨ ਵਾਲੇ ਤੇ ਉਹਨਾਂ ਦੀ ਹਕੂਮਤਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਰ ਬਾਰ ਬੇਅਦਬੀ ਹੁੰਦੀ ਸੀ 300 ਕੁਝ 28 ਰੁਪਏ ਦਾ ਤੇ ਪਤਾ ਹੀ ਨਹੀਂ ਲੱਗਾ ਕਿ ਕਿੱਥੇ ਗਏ ਉਹਦੇ ਵਿੱਚੋਂ ਜਿਹੜੀਆਂ ਲੰਗਾਂ ਸੀ ਪੰਜਾਬ ਦੀਆਂ ਜਿਸ ਮੁੱਦੇ ਦੇ ਤੇ ਰਾਏ ਦਿੱਤੀ ਕਰਦੇ ਸੀ ਜਿਹੜੀਆਂ ਮੁੱਦੇ ਦੇ ਨੂੰ ਛਾਲ-ਉਛਾਲ ਕੇ 30 35 40 ਹਜ਼ਾਰ ਪੰਜਾਬੀ ਸਿੱਖ ਮਾਰਿਆ ਗਿਆ ਪੰਜਾਬ ਦੇ ਖਰਾਬ ਲੱਗਦਾ ਹੈ ਇਹ ਵੀ ਆਰਥਿਕ ਤਾਕਤ ਨੂੰ ਕੀ ਕਰਨਾ ਹੈ ਬਿਲਕੁਲ ਠੀਕ ਹੈ ਨਾ ਇਹ ਆਰਥਿਕ ਤਾਕਤ ਕੀ ਕੀ ਕਰੇਗੀ ਕਿ ਵਿਦੇਸ਼ ਦੇਸ਼ ਦੇ ਜਵਨ ਦੀ ਮਿੱਟੀ ਨੂੰ ਚੈਨਲ ਨੂੰ ਦੇਖ ਰਹੀ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਅੱਜ ਅਸੀਂ ਫਿਰ ਹਾਜ਼ਰ ਹਾਂ ਹਫਤਾਵਾਰੀ ਪ੍ਰੋਗਰਾਮ ਮੁੱਦੇ ਦੀ ਗੱਲ ਲੈ ਕੇ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਜ਼ਾਰ ਅਮਰਜੋਤ ਸਿੰਘ ਜੀ ਪਾਟੀਆਂ ਜੋ ਕਾਂਗਰਸ ਪਾਰਟੀ ਦੇ ਮੁਖਬਲਾ ਰਵੀ ਹਨ ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ ਅੱਜ ਦੇ ਹਾਲਾਤਾਂ ਸੰਬੰਧੀ ਅਤੇ ਅੱਜ ਦੇ ਭੱਖ ਦੇ ਸੰਬੰਧੀ ਭੱਖ ਦੇ ਮਸਲਿਆਂ ਦੇ ਸੰਬੰਧੀ ਗੱਲਬਾਤ ਕਰਾਂਗੇ ਪੰਜਾਬ ਦੇ ਜਿਹੜੇ ਕਾਲੀ ਦਲ ਦੇ ਚੱਲ ਰਹੇ ਨੇ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਤੱਕ ਹਾਲਸਾ ਵਾਹਿਗੁਰੂ ਜੀ ਬੱਲੇ ਮੈਂ ਅਮਰਜੋਤ ਸਿੰਘ ਭਾਟੀਆ ਨੈਸ਼ਨਲ ਸਪੋਕਸਪਰਸਨ ਆਲ ਇੰਡੀਆ ਹਿੰਦੁਸਤਾਨ ਕਾਂਗਰਸ ਪਾਰਟੀ ਉੰਡਰਨੇਸ਼ਨ ਬੁੱਕਸ ਪਰਸਨ ਮੈਂ ਵਤਨ ਦੀ ਮਿੱਟੀ ਦੇ ਸਾਰੇ ਸਰੋਤਿਆਂ ਨੂੰ ਫੜੇ ਬੁਲਾਣਾ ਵਾਹਿਗੁਰੂ ਜੀ ਦਾ ਕਾਸਾ ਵਾਹਿਗੁਰੂ ਜੀ ਦਾ ਬਰਕਤ ਪਾਟੇ ਸਰ ਆਪਾਂ ਸਭ ਤੋਂ ਪਹਿਲੇ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਜੀ ਕਾਲੀ ਦਲ ਦੀ ਜੱਟ ਜਿਹੜੀ ਸਥਿਤੀ ਜਿਹੜੀ ਆ ਬੜੀ ਚਰਚਾ ਜਾ ਰਹੀ ਹੈ ਇਹ ਕਿਸ ਤਰ੍ਹਾਂ ਦੀ ਜਿਹੜੀ ਅਕਾਲੀ ਦਲ ਦੀ ਜਿਹੜੀ ਔਂਕੀ ਜਿਹੜੀ ਆ ਦੀ ਸਥਿਤੀ ਜਿਹੜੀ ਕਿਸ ਤਰ੍ਹਾਂ ਦੀ ਰਹੂਗੀ ਇਸ ਤਰ੍ਹਾਂ ਹੈ ਕਿ ਅਕਾਲੀ ਦਲ ਜਿਹੜੀ ਸੀ ਅਕਾਲੀ ਦਲ ਜਿਹੜੀ ਪਾਰਟੀ ਹੈ ਨਾ ਇਹ ਸ਼੍ਰੋਮਣੀ ਅਕਾਲੀ ਬਲ ਸਾਡੇ ਪੰਜਾਬ ਦੀ ਖੇਤਰੀ ਪਾਰਟੀ ਹੈ। ਔਰ ਇਹ ਸਿੱਖਾਂ ਦੀ ਪਾਰਟੀ ਵਜੋਂ ਜਾਣੀ ਜਾਂਦੀ ਸੀ। ਸਿੱਖ ਹਿੱਤਾਂ ਦੀ ਗੱਲ ਕਰਨ ਵਾਲੀ, ਪੰਜਾਬ ਦੀ ਗੱਲ ਕਰਨ ਵਾਲੀ। ਇਹ ਕਹਿ ਸਕਦੇ ਆ ਕਿ ਇੱਕੋ ਇੱਕ ਪਾਰਟੀ ਸੀ ਪੰਜਾਬ ਦੀ ਗੱਲ ਕਰਨ ਵਾਲਾ। ਹਾਂਜੀ। ਪਰ ਕਿਉਂਕਿ ਇਹ ਸਿੱਖ ਸਿੱਖ ਹਲਕਿਆਂ ਦੇ ਵਿੱਚ ਜਾਣੀ ਜਾਂਦੀ ਸੀ। ਔਰ ਪੰਥਕ ਮੁੱਦਿਆਂ ਚੁੱਕਦੀ ਸੀ। ਪੰਥਗ੍ਰਾਹੀ ਨੀਤੀ ਕਰਦੀ ਸੀ ਪੰਥ ਦੀ ਗੱਲ ਕਰਦੀ ਸੀ ਧਰਮ ਦੀ ਗੱਲ ਕਰਦੀ ਸੀ ਠੀਕ ਹੈ ਭਾਵੇਂ ਕਿ ਇਹਦਾ ਗਲਬਾ ਜਿਹੜਾ ਸੀ ਉਹ ਦੂਸਰੀਆਂ ਦੂਸਰੇ ਧਰਮਾਂ ਦੇ ਵਿੱਚ ਵੀ ਸੀ Hindu ਧਰਮ ਦੀ ਵੋਟ Hindu ਆ ਦੀ ਵੋਟ ਪੈਂਦੀ ਸੀ Hindu ਵੀ ਲਾਈ ਕਰਦੇ ਸੀ ਮੁਸਲਮਾਨ ਵੀ ਕਰਦੇ ਸੀ ਸਾਰਿਆਂ ਦੇ ਵਿੱਚ ਸੀ ਪਰ ਮੇਨ ਜੀ ਵੀ ਸੀ ਇਹ ਪੰਥਕ ਆਲਕਿਆਂ ਦੇ ਵਿੱਚ ਪੰਥ ਦੀ ਪਾਰਟੀ ਕਿ ਨਹੀਂ ਕਰਦੀ ਸੀ ਪਰ ਹੁੰਦਾ ਹੈ ਜਿ ਇਹ ਕਿ ਜਦੋਂ ਕੋਈ ਕਿਸੇ ਆਪਣਾ ਜ्यादा ਸਮਝਦਾ ਨੂੰ ਕੋਈ ਕੋਈ ਵੀ ਘਰ ਵਿੱਚ ਵੀ ਕੋਈ ਸਮਝੇ ਇਹ ਕਿਸੇ ਵੀ ਅਦਾਰੇ ਵਿੱਚ ਸਮਝੇ ਵੀ ਇਹ ਸਾਡੇ ਆਪਣੇ ਨੇ ਉੱਥੇ ਉਹ ਧੋਖਾ ਦੇ ਜਾਂਦੇ ਤੇ ਜਿਆਦਾ ਸੱਟ ਵੱਜਦੀ ਹੈ ਬਿਲਕੁਲ ਕਾਲੂ ਗੱਲ ਨੂੰ ਪੰਜਾਬ ਦੇ ਵਿੱਚ ਸਿੱਖ ਅਰ ਪੰਜਾਬੀ ਬਾਰ-ਬਾਰ ਹਕੂਮਤ ਚ ਲੈ ਜਾਂਦੇ ਸੀ ਇਹਨਾਂ ਦਾ ਭਾਜਪਾ ਨਾਲ ਸਮਝੌਤਾ ਵੀ ਰਿਹਾ ਬਾਰ-ਬਾਰੇ ਸੱਤਾ ਜਾਂਦੇ ਰਹੇ ਪਰ ਜਿਹੜੀ ਜਿਹੜੇ ਮੁੱਦਿਆਂ ਤੇ ਰਾਜਨੀਤੀ ਕਰਦੇ ਸਨ ਹੂੰ ਉਹਦੇ ਵਿੱਚੋਂ ਜਿਹੜੀਆਂ ਲੰਗਾਂ ਸੀ ਪੰਜਾਬ ਦੀਆਂ ਜਿਸ ਮੁੱਦਿਆਂ ਦੇ ਉੱਤੇ ਰਾਜਨੀਤੀ ਕਰਦੇ ਸੀ ਜਿਹੜੀਆਂ ਮੁੱਦੇ ਦੇ ਨੂੰ ਛਾਲ ਛਾਲ ਕੇ 30 35 40 ਹਜ਼ਾਰ ਪੰਜਾਬੀ ਸਿੱਖ ਮਾਰਿਆ ਗਿਆ ਪੰਜਾਬ ਦੇ ਖਰਾਬ ਲਾਤਾ ਉਹਨਾਂ ਲੰਗਾਂ ਦੇ ਵਿੱਚੋਂ ਇੱਕ ਵੀ ਮੰਗ ਨਹੀਂ ਮੰਨੇਗੀ ਸਹੀ ਗੱਲ ਇੱਕ ਵੀ ਮੰਗ ਇੱਕ ਵੀ ਗੱਲ ਜਿਹੜੀ ਹੈ ਪੰਜਾਬੀਆਂ ਦੀ ਇਹ ਮੰਨਵਾ ਨਹੀਂ ਸਕੇ ਪਿਆਨੀ ਮਨਵਾ ਸਕੋ ਕਿਉਂਕਿ ਇਹਨਾਂ ਨੇ ਨੀਂਹ ਰਾਜਨੀਤੀ ਤੇ ਕੀਤੀ ਹਕੂਮਤ ਚਾਲ ਬਾਅਦ ਚ ਪਤਾ ਕੌਣ ਕੁਦੇ ਲੱਗਾ ਕਿ ਜਦੋਂ ਇਹਨਾਂ ਨੇ ਦੇਖਿਆ ਕਿ ਹਕੂਮਤ ਚ ਆਣਾ ਹੀ ਇਹਨਾਂ ਦਾ ਇੱਕ ਇੱਕ ਮੁਕਾਤੀ ਪ੍ਰੋਗਰਾਮ ਸੀ ਪਹਿਲਾਂ ਚੱਲਦਾ ਸੀ ਅਨੰਦਪੁਰ ਸਾਹਿਬ ਦਾ ਮਤਾ ਸਟੇਟਾਂ ਨੂੰ ਜ਼ਿਆਦਾ ਅਧਿਕਾਰ ਠੀਕ ਹੈ ਸਟੇਟਾਂ ਨੂੰ ਜ਼ਿਆਦਾ ਅਧਿਕਾਰ ਜੇ ਮਿਲਣਗੇ ਤੇ ਇਕੱਲੇ ਪੰਜਾਬ ਨੂੰ ਨਹੀਂ ਮਿਲਣਗੇ ਸਾਰੇ ਦੇਸ਼ ਦੇ ਸਟੇਟ ਜਿੰਨੀਆਂ ਵੀ ਨੇ ਉਹਨਾਂ ਨੂੰ ਜ਼ਿਆਦਾ ਅਧਿਕਾਰ ਮਿਲਣਗੇ ਕਿਉਂਕਿ ਕੁਝ ਵੀ ਛੋਟਾ ਵੀ ਆਪਾਂ ਕੁਝ ਲਾਉਣਾ ਹੈ ਤੇ ਸਾਡੇ ਸਟੇਟਾਂ ਨੂੰ ਸੈਂਟਰ ਕੋ ਜਾਣਾ ਪੈਂਦਾ ਸੀ ਠੀਕ ਹੈ ਸੈਂਟਰ ਕੋ ਮੰਗ ਮੰਲਵਾਨੀ ਪੈਂਦੀ ਸੀ ਕੋ ਇੰਡਸਟਰੀ ਨਾ ਰਣੀ ਹੈ ਕੋ ਵੱਡਾ ਕੁਝ ਕੋਈ ਕੰਮ ਕਰਨਾ ਛੋਟਾ ਸੈਂਟਰ ਕੋ ਜਾਣਾ ਪੈਂਦਾ ਨਹੀਂ ਇਸ ਲਈ ਇੱਕ ਮੰਗ ਰੱਖੀ ਹੈ ਹਰਨਪੁਰ ਸਾਹਿਬ ਦਾ ਮਤਾ ਤਾਂ ਕਿ ਸਟੇਟਾਂ ਨੂੰ ਵੱਧ ਅਧਿਕਾਰ ਨਹੀਂ ਕੁਝ ਚੁਣਨੇ ਅਧਿਕਾਰ ਸੈਂਟਰ ਆਪਣੇ ਕੋਲ ਰੱਖੇ ਜਿਵੇਂ ਆਰਮੀ ਹੈ ਟੈਲੀਕਮ ਹੈ ਆ ਕੀ ਚੰਦੇ ਨੇ ਜਿਹੜੀ ਸਾਡੇ ਕੋਟਾ ਨੇ ਉਹ ਅਲੱਗ ਆਪਣੀ ਇੰਡੀਪੈਂਡੈਂਟ ਨੇ ਠੀਕ ਹੈ ਹੋਰ ਕਈ ਚੀਜ਼ਾਂ ਨੇ ਜਿਹੜੀ ਸੈਂਟਰ ਆਪਣੇ ਕੋਲ ਰੱਖੇਗੀ ਠੀਕ ਹੈ ਪਰ ਬਾਕੀ ਅਧਿਕਾਰ ਸੇਟਾਂ ਨੂੰ ਦੇਵੇ ਔਰ ਹੋਰ ਦੇਖੋ ਸਭ ਤੋਂ ਜ਼ਿਆਦਾ ਕੁਰਬਾਨੀਆਂ ਜਿਹੜੀਆਂ ਸੀ ਦੇਸ਼ ਦੀ ਆਜ਼ਾਦੀ ਵਾਸਤੇ ਸਿੱਖਾਂ ਦਿਆ ਨੇ 80% ਦੇ ਕਰੀਬ ਸਿੱਖਾਂ ਦੀਆਂ ਪੰਜਾਬੀਆਂ ਦੀਆਂ ਕੁਰਬਾਨੀਆਂ ਠੀਕ ਹੈ ਜਦੋਂ ਸਾਰਾ ਦੇਸ਼ ਆਜ਼ਾਦੀ ਦਾ ਜਸ਼ਨ ਮਨਾ ਰਿਹਾ ਸੀ ਉਦੋਂ 10 ਲੱਖ ਪੰਜਾਬੀਆਂ ਦਾ ਕਤਲ ਹੋਇਆ ਸੀ ਭਾਰਤ ਪਾਕਿਸਤਾਨ ਦੀ ਵੰਡ ਵਿੱਚ ਇਹ ਉਸ ਵੇਲੇ ਰੋ ਕੁਰਲਾਬ ਚੀ ਆ ਸੀ ਪੰਜਾਬ ਦੇ ਵਿੱਚ ਠੀਕ ਹੈ ਇਹਨਾਂ ਨੇ ਉਸ ਵੇਲੇ ਫੈਸਲਾ ਲਿਆ ਕਿ ਅਸੀਂ ਹਿੰਦੁਸਤਾਨ ਦੇ ਨਾਲ ਰਹਿਣਾ ਠੀਕ ਹੈ ਅਸੀਂ ਆਪਣੀ ਵੱਖਰੀ ਕੰਟਰੀ ਨਹੀਂ ਲੈਣੀ ਸਿੱਖਾਂ ਨੇ ਇਹ ਫੈਸਲਾ ਕੀਤਾ ਕਿ ਅਸੀਂ ਅਲੱਗ ਦੇਸ਼ ਨਹੀਂ ਲੈਣਾ ਹਾਂਜੀ ਅਸੀਂ ਹਿੰਦੁਸਤਾਨ ਦੇ ਨਾਲ ਹੀ ਰਹਿਣਾ ਅੰਗਰੇਜ਼ ਤੇ ਦੇ ਰਹੇ ਸੀ ਅਲੱਗ ਕੰਟਰੀ ਲੈਣੀ ਲੰਮ ਜੀ ਪਰ ਠੀਕ ਹੈ ਵਧੀਆ ਫੈਸਲਾ ਲਿਆ ਜਿਸ ਤਰ੍ਹਾਂ ਨੇ ਲਿਆ ਜੋ ਵੀ ਸੀ ਠੀਕ ਸੀ ਜੋ ਉਸ ਸਮੇਂ ਦੇ ਮੁਤਾਬਕ ਠੀਕ ਪਰ ਬਾਅਦ ਵਿੱਚ ਕੀ ਦਿਵਾਇਆ ਕੀ ਸਿੱਖਾਂ ਨੂੰ ਮਿਲਿਆ ਸਾਡੀ ਅਗਰ ਰਾਜਧਾਨੀ ਨਹੀਂ ਸਾਡੇ ਪਾਣੀ ਖੋਏ ਜਾ ਰਹੇ ਨੇ ਸਾਡੇ ਤੇ ਬਾਰ ਬਾਰ ਹਮਲੇ ਹੋਏ ਵਿਦੇਸ਼ੀ ਤਾਕਤਾਂ ਨੇ ਅਸੀਂ ਇੰਗੀਆਂ ਕੁਰਬਾਨੀਆਂ ਕੀਤੀਆਂ ਜਾਨਾਂ ਦਿੱਤੀਆਂ ਤੇ ਅੱਜ ਅਸੀਂ ਮਤਲਬ ਨਸ਼ੇ ਦੀ ਸਾਡੇ ਪੰਜਾਬ ਦੇ ਵਿੱਚ ਨਸ਼ੇ ਨਸ਼ੇ ਦੀ ਰੋਕੇ ਪਾ ਰਹੀ ਮਨ ਨਸ਼ੇ ਨਾਲ ਰੋਈ ਨੌਜਵਾਨ ਮਾਰ ਰਹੇ ਨੇ ਠੀਕ ਹੈ ਤੇ ਹੋਰ ਤੋਂ ਹੋਰ ਸਰਕਾਰਾਂ ਅਕਾਲੀ ਦਲ ਦੀਆਂ ਨੀਲੀਆਂ ਪੱਗਾਂ ਬੰਨਣ ਵਾਲੇ ਲੰਮੇ ਦਾੜੇ ਛੱਡਣ ਵਾਲੇ ਕੋਈ ਕਿਰਪਾਨਾ ਪਾਉਣ ਵਾਲੇ ਪੰਥੀਆਂ ਖਲਾਰ-ਖਲਾਰ ਕੇ ਹਬਾਵਾ ਤੇ ਪੰਥੀਆਂ ਗੱਲਾਂ ਕਰਨ ਵਾਲੇ ਤੇ ਉਹਨਾਂ ਦੀਆਂ ਹਕੁੰਤਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਰ ਬਾਰ ਬੇਅਦਬੀ ਹੁੰਦੀ ਸੀ। ਬਿਲਕੁਲ। 300 ਕੁਝ 28 ਰੁਪਏ ਦਾ ਤਾਂ ਪਤਾ ਹੀ ਨਹੀਂ ਲੱਗਾ ਕਿ ਕਿੱਥੇ ਗਏ। ਠੀਕ ਹੈ। ਇਸ ਕਰਕੇ ਅੱਜ ਦੀ ਤਰੀਕ ਦੇ ਵਿੱਚ ਸਿੱਖਾਂ ਦਾ ਜਿਹੜਾ ਏ ਮੋਹ ਪੰਗ ਹੋ ਗਿਆ ਆ ਅਕਾਲੀ ਦਲ ਤੋਂ ਕੋਈ ਵੀ ਸਿੱਖ ਕੋਈ ਵੀ ਪੰਜਾਬੀ ਅਕਾਲੀ ਦਲ ਦਾ ਨਾਂ ਲੈਣ ਲਈ ਤਿਆਰ ਨਹੀਂ। ਫਿਰ ਭਟੇ ਸਭ ਇਹ ਤੇ ਬਗੀ ਇਸ ਤਰ੍ਹਾਂ ਦੀ ਇੱਕ ਨਾ ਫੋਰ ਕਮੇਟੀ ਵੀ ਬਣਾਈ ਹੈ। ਉਦੇ ਬਾਰੇ ਦੱਸੋ ਸਾਨੂੰ ਉਦੇ ਬਾਰੇ ਕੀ ਫੈਸਲਾ ਹੈ ਹੈ ਸੋ ਇਹ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਬਾਰ-ਬਾਰ ਇਲੈਕਸ਼ਨਾਂ ਹਾਰ ਰਹੇ ਨੇ ਠੀਕ ਹੈ ਇੱਕ ਉਹ ਪਖੰਡੀ ਦਾ ਸਰਸੇ ਵਾਲਾ ਜਿਹੜਾ ਬਾਬਾ ਸੀ ਉਹਨੂੰ ਇਹਨਾਂ ਨੇ ਆਪਣੀਆਂ ਵੋਟਾਂ ਵਾਸਤੇ ਵੀ ਵੋਟਾਂ ਸਲਵਾ ਲਈਆਂ ਠੀਕ ਹੈ ਵੋਟਾਂ ਦੀ ਖਾਤਰ ਉਸ ਨੂੰ ਉਸ ਬਲਾਤਕਾਰ ਜਿਸ ਨੂੰ ਬਲਾਤਕਾਰ ਦੇ ਕੇਸਾਂ ਦੇ ਵਿੱਚ ਜੀ ਸਜ਼ਾ ਹੋਈਆਂ ਠੀਕ ਹੈ ਵੋਟਾਂ ਨੇ ਉਹ ਸਜ਼ਾ ਦਿੱਤੀਆਂ ਨੇ ਉਹ ਅੰਦਰ ਗਏ ਹੋਏ ਨੇ ਜੇ ਜਿਸ ਬਾਬੇ ਨੇ ਜਿਸ ਪਖੰਡੀ ਨੇ ਬਾਬਾ ਸ਼ਬਦ ਬਹੁਤ ਅਰਬੀ ਦਾ ਸ਼ਬਦ ਹੈ ਔਰ ਇੱਕ ਮਾਫ਼ਰਸ਼ ਇੱਕ ਸੰਤ ਨੂੰ ਕਿਹਾ ਜਾਂਦਾ ਬਾਬਾ ਠੀਕ ਹੈ ਬਾਬਾ ਤਾਂ ਕਿਹਾ ਨੀਆ ਇੱਕ ਪਖੰਡੀ ਜਿਹੜਾ ਸੀ ਉਸ ਬੰਦੇ ਨੂੰ ਵੋਟਾਂ ਦੀ ਖਾਤਰ ਉਸ ਡੇਰੇ ਦੀਆਂ ਵੋਟਾਂ ਲੈਣ ਵਾਸਤੇ ਇਹਨਾਂ ਨੇ ਜਥੇਦਾਰ ਦੇ ਉੱਤੇ ਪ੍ਰੈਸ਼ਰ ਪਾ ਕੇ ਇੱਕ ਹਾਲ ਤੱਕ ਜਥੇਦਾਰ ਤੇ ਪ੍ਰੈਸ਼ਰ ਪਾ ਕੇ ਇਹ ਕੀ ਕੀਤਾ ਕਿ ਉਹਨੂੰ ਮਾਫ਼ੀ ਦਵਾ ਦਿੱਤੀ ਠੀਕ ਹੈ ਇਹਨਾਂ ਨੇ ਕੋਈ ਛੋਟੀਆਂ ਮੋਟੀਆਂ ਗਲਤੀਆਂ ਨਹੀਂ ਕੀਤੀਆਂ ਇਹਨੇ ਘੋਰ ਪਾਪ ਕੀਤੇ ਹੋਏ ਠੀਕ ਹੈ ਉਹ ਜਦੋਂ بار-बार ਇਹਨਾਂ ਦੇ ਇਹਨਾਂ ਦੇ ਜੁਰਮਾਂ ਦੇ ਕਰਕੇ ਇਹਨਾਂ ਦੇ ਪਾਪਾਂ ਦੇ ਕਰਕੇ ਇਹਨਾਂ ਨੂੰ ਸਿੱਖ ਨਹੀਂ ਸੀ ਇਹਨਾਂ ਨੂੰ ਦੇਖਣਾ ਵੀ ਨਹੀਂ ਸੀ ਪਸੰਦ ਕਰਦੇ ਔਰ بار-बार ਇਲیکشن ਆ ਹਾਰ ਰਹੇ ਸੀ ਤੇ ਫਿਰ ਕੀ ਹੋਇਆ ਕਿ ਇਹਨਾਂ ਦੇ ਨਾਲ ਦੇ ਸਾਥੀਆਂ ਨੇ ਅਖੀਰ ਨੂੰ ਦੇਖਿਆ ਕਿ ਸਾਡੇ ਦੇ ਭਵਿੱਖ ਖਤਮ ਹੋ ਰਹੇ ਨੇ ਸਾਡਾ ਸਾਡਾ ਅਫਲ ਕਿ ਬਣੇਗਾ ਸਾਡੀਆਂ ਔਲਾਦਾਂ ਦਾ ਕੀ ਬਣੇਗਾ ਠੀਕ ਹੈ ਸਾਨੂੰ ਨੇ ਇਹਨਾਂ ਦੇ ਕਰਕੇ ਲੋਕੀ ਫਿੱਡੇ ਨੂੰ ਕਰ ਰਹੇ ਨੇ ਸਾਨੂੰ ਲੰਮਟਾ ਮਾਰ ਰਹੇ ਨੇ ਤੇ ਇਹਨਾਂ ਨੇ ਇੱਕ ਬਾਗੀ ਧੜਾ ਉਹਦੇ ਵਿੱਚ ਪੈਦਾ ਹੋਇਆ ਹੈ ਜਿਹੜਾ ਕਹਿ ਰਿਹਾ ਕਿ ਸੁਖਬੀਰ ਬਾਦਲ ਜਿਹੜਾ ਇਸ ਤੀਫਾ ਦੇਵੇ ਤੇ ਇੱਕ ਨਾ ਨਵੀਂ ਜਿਹੜੀ ਹੈ ਅਕਾਲੀ ਦਲ ਦੀ ਨਵੀਂ ਰੂਪਰੇਖਾ ਦਿੱਤੀ ਨਵੀਂ ਦੀ ਠੀਕ ਹੈ ਨਾ ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਇਸ ਅਕਾਲੀ ਦਲ ਤੋਂ ਸੁਖਬੀਰ ਬਾਦਲ ਸਾਈਡ ਤੇ ਨਹੀਂ ਕੀਤਾ ਜਾਂਦਾ ਇਹਨੂੰ ਇਹਨੂੰ ਸਾਈਡ ਤੇ ਨਹੀਂ ਕੀਤਾ ਜਾਂਦਾ ਉਹ ਉਹਨੀ ਦੇਰ ਤੱਕ ਅਕਾਲੀ ਦਲ ਦੇ ਵਿੱਚ ਜਾਣ ਨਹੀਂ ਕਰ ਸਕਦੀ ਔਰ ਉਹ ਵੀ ਤਾਂ ਕਿ ਇਹ ਸਾਰੇ ਜਨੇ ਦਿ ਲੋ ਇਕ ਤਰ੍ਹਾਂ ਹੁੰਦਾ ਕਿ ਆਪਾਂ ਇੱਕ ਫਾਰਮੈਲਟੀ ਕਰਦੇ ਆ ਬਿਲਕੁਲ ਜੀ ਫਾਰਮੈਲਟੀ ਕਰਦੇ ਆ ਕਿਉਂਕਿ ਜਥੇਦਾਰ ਵੀ ਜਿਹੜੇ ਨੇ ਉਹ ਅਸਿੱਧੇ ਤੌਰ ਤੇ ਸ਼ੌਮਿਕ ਕਮੇਟੀ ਦਾ ਹੀ ਬਨੇ ਹੋਏ ਨੇ ਔਰ ਪਹਿਲਾਂ ਵੀ ਜਿਹੜੇ ਅਕਾਲ ਤਖਤ ਦੇ ਸਾਹਿਬੇ ਜਥੇਦਾਰ ਬੰਦੇ ਸਨ ਉਹਨਾਂ ਤੇ ਪ੍ਰੈਸ਼ਰ ਪਾਉਂਦੇ ਸੀ ਜਦੋਂ ਜਥੇਦਾਰ ਸਾਹਿਬ ਕੋਈ ਫੈਸਲਾ ਲੈਣ ਦੀ ਤਿਆਰੀ ਕਰਦੇ ਸੀ ਜਾਂ ਕੁਝ ਛੋਟੇ-ਮੋਟੇ ਫੈਸਲੇ ਲੈਂਦੇ ਸੀ ਇਹ ਜਥੇਦਾਰਾਂ ਨੂੰ ਵੀ ਸਾਈਡ ਤੇ ਕਰਦੇ ਸੀ ਠੀਕ ਹੈ ਨਾ ਤੇ ਜੇਕਰ ਦਿলো ਦੇ ਤੋਂ ਦਿਲ ਤੋਂ ਉਹ ਮਾਫੀ ਮੰਗਣ ਸਾਈਡ ਦੇ ਹੋ ਜਾਣ ਖਾਸ ਤੌਰ ਤੇ ਸੁਖਬੀਰ ਨੂੰ ਸਾਈਡ ਤੇ ਕੀਤਾ ਜਾਏ ਔਰ ਇੱਕ ਤੁੰਨਾ ਨਹੀਂ ਪੁਰੇਖਾ ਜੇ ਇਹਦੀ ਇਹਦੀ ਲੀਡ ਕਰਨ ਕਰਵਾਸੇ ਦੀ ਇਹੋ ਜਿਹੀ ਲੀਡਰਸ਼ਿਪ ਹੋਵੇ ਜਿਹਦੇ ਤੇ ਸਿੱਖਾ ਨੂੰ ਪੰਜਾਬੀਆਂ ਨੂੰ ਭਰੋਸਾ ਹੋ ਸਕੇ ਤਾਂ ਇਹ ਗੱਲ ਬਈ ਜਿਹੜਾ ਪੱਟਿਸਵ ਹੁਣ ਹੀ ਉਹਨੇ ਲੋਕ ਸਭਾ ਚੋਣਾਂ ਜਿਹੜੀਆਂ ਹੋਈਆਂ ਨੇ ਇਹਦੇ ਵਿੱਚ ਕਾਲੀ ਦਲ ਦਾ ਹਾਰ ਹੁੰਦਾ ਕੀ ਕਾਰਨ ਹੈ ਗੱਠ ਜੋੜ ਵਕ ਵਕ ਹੋਣਾ ਕਿ ਕਿਸ ਤਰ੍ਹਾਂ ਐਸਾ ਨਹੀਂ ਕਿ ਜੇਕਰ ਇਹ ਇਕੱਠੇ ਵੀ ਰਹਿੰਦੇ ਹਾਂਜੀ ਜੇਕਰ ਇਕੱਠੇ ਵੀ ਰਹਿੰਦੇ ਪੰਜਾਬ ਦੇ ਵਿੱਚ ਬੀਜੇਪੀ ਵੀ ਜ਼ੀਰੋ ਹੈ ਪੰਜਾਬ ਦੇ ਵਿੱਚ ਬੀਜੇਪੀ ਵੀ ਜ਼ੀਰੋ ਹੈ ਔਰ ਅਕਾਲੀ ਦਲ ਵੀ ਜ਼ੀਰੋ ਜ਼ੀਰੋ ਪਲੱਸ ਜ਼ੀਰੋ ਰਿਜ਼ਲਟ ਜ਼ੀਰੋ ਬਿਲਕੁਲ ਠੀਕ ਹੈ ਨਾ ਜ਼ੀਰੋ ਨੂੰ ਆਪਾਂ ਜ਼ੀਰੋ ਨਾਲ ਜੋੜੀਏ ਤੇ ਫਿਰ ਜ਼ੀਰੋ ਹੀ ਆਉਂਦਾ ਹੈ ਜ਼ੀਰੋ ਆਏਗਾ ਬੀਜੇਪੀ ਨੇ ਬੀਜੇਪੀ ਦੇਖੋ ਜਿਹੜਾ ਸਾਡਾ ਦੇਸ਼ ਹੈ ਨਾ ਉਸ ਨੂੰ ਉਹ ਉਹਦੇ ਇਹ ਕਈ ਇਹ ਆਧਾਰੇ ਹੁੰਦੇ ਨੇ ਜਿਨ੍ਹਾਂ ਰਾਹੀਂ ਦੇਸ਼ ਦਾ ਜਿਹੜਾ ਅਸਲ ਢਾਂਚਾ ਹੈ ਨਾ ਹਾਂਜੀ ਠੀਕ ਹੈ ਉਹ ਚੱਲਦਾ ਹੈ ਉਹਦੇ ਵਿੱਚ ਸਭ ਤੋਂ ਜ਼ਿਆਦਾ ਹਿੱਸਾ ਕਿਸਾਨ ਪਾ ਰਹੇ ਹਨ। ਨਾ ਇੰਡਸਟਰੀਆਂ ਆ ਪਾ ਰੀਆਂ ਨਾਨਕੀਆਂ ਆ ਪਾ ਰੀਆਂ ਸਭ ਤੋਂ ਜ਼ਿਆਦਾ ਕਿਸਾਨ ਪਾ ਰਹੇ ਨੇ। ਬਿਲਕੁਲ ਠੀਕ ਹੈ। ਲਾਲਬਾ ਮੋਸ਼ਾਸ਼ਤਰੀ ਜੀ ਨੇ ਕਿਹਾ ਸੀ ਕਿ ਜੈ ਜਵਾਨ ਜੈ ਕਿਸਾਨ ਠੀਕ ਹੈ। ਜਦੋਂ ਤੱਕ ਅਸੀਂ ਦੇਸ਼ ਦੇ ਜਵਾਲਾ ਬਾਰੇ ਨਹੀਂ ਸੋਚਾਂਗੇ ਦੇਸ਼ ਦੇ ਕਿਸਾਨਾਂ ਬਾਰੇ ਨਹੀਂ ਸੋਚਾਂਗੇ ਉਦੋਂ ਤੱਕ ਦੇਸ਼ ਅੱਗੇ ਨਹੀਂ ਵੱਧ ਸਕਦਾ ਅਸੀਂ ਅੰਕੜਿਆਂ 'ਚ ਦਸੀਏ ਕਿ ਅਸੀਂ ਦੁਨੀਆ ਦੀ 5ਵੀਂ ਆਰਥਿਕ ਤਾਕਤ ਬਣ ਰਹੇ ਹਾਂ ਤੇ ਦੇਸ਼ ਦਾ ਕਿਸਾਨ ਸੜਕਾਂ 'ਤੇ ਬੈਠਾ ਏ ਇਹਦੀ ਆਰਥਿਕ ਤਾਕਤ ਨੂੰ ਕੀ ਕਰਨਾ ਹੈ ਠੀਕ ਹੈ ਇਹ ਆਰਥਿਕ ਤਾਕਤ ਕੀ ਕੀ ਕਰੇਗੀ ਕਿ ਪਹਿਲੀ ਗੱਲ ਤੇ ਉਹ ਪੰਜਾਬੀ ਜਿਨ੍ਹਾਂ ਨੇ ਦੇਸ਼ ਵਾਸਤੇ ਮਨਕੁਲਬਾਨੀ ਹੀ ਕੁਰਬਾਨੀਆਂ ਕੀਤੀਆਂ ਹੋਈਆਂ ਨੇ ਠੀਕ ਹੈ ਇੱਕ ਦੂਸਰੇ ਪਾਸੇ ਜਿਹੜਾ ਕਿਸਾਨ ਸੀ ਉਹ 750 ਕਿਸਾਨ ਜਿਹੜਾ ਹੈ ਉਹ ਉਹ ਆਪਣੀ ਜਾਨਾਂ ਦੇ ਬੈਠਾ ਆਪਣੀ ਮੰਗਾ ਵਾਸਤੇ ਆਹ ਠੀਕ ਹੈ ਇਹ ਸ਼ਰਮ ਵਾਲੀ ਗੱਲ ਹੈ ਕਿ ਕਿਸਾਨ ਨੂੰ ਵੀ ਸੜਕਾਂ ਤੇ ਆਣਾ ਪਿਆ ਫਿਰ ਜਦੋਂ ਇਹੋ ਜੀ ਮਾੜੀ ਹਾਲਤ ਕਰ ਦਿੱਤੀ ਤੇ ਫਿਰ ਇੱਕ ਕਿਸਾਨਾਂ ਨੇ ਤੇ ਬੀਜੇਪੀ ਨੂੰ ਪਿੰਡਾਂ ਦੇ ਵਿੱਚ ਹਾਨੀ ਨਹੀਂ ਹੋਈ ਤਾਂ ਪਿੰਡਾਂ 'ਚ ਵੋਟਾਂ ਨਹੀਂ ਦਿੱਤਾ ਤੇ ਪਾਲੀ ਬਲਡ ਦੀ ਹਾਲਤ ਹੋਈ ਸੀ ਠੀਕ ਹੈ ਉਹਨਾਂ ਨੇ ਤਾਂ ਮੈਂ ਤਾਂ ਪਹਿਲਾਂ ਜੇ ਨਹੀਂ ਕਿਹਾਤਾ ਸੀ ਕਿ ਬੀਜੇਪੀ ਪੰਜਾਬ ਦੇ ਵਿੱਚ ਜ਼ੀਰੋ ਸੀਟਾਂ ਨਹੀਂ ਇਹ ਵੇਖ ਠੀਕ ਹੈ ਤੇ ਅਕਾਲੀ ਦਲ ਨੇ ਮਸਾ ਇੱਕ ਸੀਟ ਆਈ ਪਾਰਲੀਮੈਂਟ ਦੇ ਵਿੱਚ ਪਹਿਲਾ 2 ਸਾਲ ਹੁਣ ਇੱਕ ਆ ਗਈ ਸਾਲ ਜੀ ਠੀਕ ਹੈ ਨਾ ਤੇ ਉਹ ਉਹ ਇਹ ਜੇ ਇਕੱਠੇ ਹੀ ਹੁੰਦੇ ਤੇ ਪਾਲੀ ਦਾ ਹਾਲ ਇਹੋ ਹੀ ਹੋਣਾਗੇ ਅਤੇ ਸਭ ਅਖੀਤੇ ਆਪਾਂ ਵਿਧਾਨ ਸਭਾ ਚੋਣਾਂ ਦੀ ਗੱਲ ਕਰ ਰਹੇ ਆਉਣ ਵਾਲੀ ਜਿਹੜੀਆਂ ਨੇ ਆਪਣੀ ਪਾਰਟੀ ਦੀ ਸਥਿਤੀ ਕਿਸ ਤਰ੍ਹਾਂ ਦੀ ਰਹੂਗੀ ਤੇ ਇਹ ਜਿਹੜੀਆਂ ਪਾਰਕੀਆਂ ਦੀ ਆਪਾਂ ਗੱਲਬਾਤ ਕੀਤੀ ਆ ਇਹਨਾਂ ਦੀ ਸਥਿਤੀ ਕਿਸ ਤਰ੍ਹਾਂ ਦੀ ਰਹੂਗੀ ਪੰਜਾਬ ਮੰਡਲ ਇਲੈਕਸ਼ਨ ਦੇ ਵਿੱਚ ਤੇ ਅਸੀਂ ਕਾਂਗਰਸ ਦੀ ਹਮਾਇਤ ਕੀਤੀ ਹੈ ਮੈਂ ਤੇ ਦੇਖਿਆ ਹੀ ਤੁਸੀਂ ਸਾਰਿਆਂ ਨੇ ਮੀਡੀਆ ਦੇ ਵਿੱਚ ਮੈਂ ਕਾਂਗਰਸ ਦੀ ਹਮਾਇਤ ਉਹ ਜਿਹੜਾ ਸਾਹਿਬ ਜੀ ਦੇ ਨਾਲ ਵੀ ਰਿਹਾ ਰਾਜਕਮਰ ਵੇਰ ਕਾ ਜੀ ਦੇ ਨਾਲ ਵੀ ਰਿਹਾ ਕਾਂਗਰਸ ਦੀਆਂ ਰੈਲੀਆਂ ਦੇ ਵਿੱਚ ਮੈਂ ਜਾਂਦਾ ਰਿਹਾ ਉੱਥੇ ਬੋਲਦਾ ਰਿਹਾ ਠੀਕ ਹੈ ਤੇ ਹੋਣ ਜਿਹੜੀ ਇਲੈਕਸ਼ਨ ਹੋਏਗੀ ਕੁਝ ਵਿਦਾਂਸਭਾ ਵਿਦਾਂਸਭਾ ਦੇ ਉੱਚਾ ਨਾਮ ਹੋ ਰਹੇ ਨੇ ਥੋੜੇ ਜਿਹਾ ਪੰਜਾਬ ਦੇ ਵਿੱਚ ਇਹਨੂੰ ਤਾਂ ਲੱਗਦਾ ਕਾਂਗਰਸ ਹੀ ਜ਼ਿਆਦਾ ਸੀਟਾਂ ਲੈ ਜਾਏਗੀ ਠੀਕ ਹੈ ਅਸੀਂ ਵੀ ਆਪਣੇ ਤੌਰ ਤੇ ਇਹਦੇ ਵਿੱਚ ਹਿੱਸਾ ਪਾਵਾਂਗੇ ਆਪਣੇ ਕੁਝ ਕਿ ਜਗ੍ਹਾ ਸਾਡੇ ਉਮੀਦਵਾਰ ਵੀ ਖੜੇ ਹੋਣਗੇ ਸਾਡੀ ਸਾਡੀ ਪਾਰਟੀ ਦੇ ਆਪਣੀ ਪਾਰਟੀ ਵਾਲੇ ਕੋਈ ਪਾਰਟੀ ਵੱਲੋਂ ਬੰਦੇ ਖੜੇ ਹੋਣਗੇ ਉਮੀਦਵਾਰ ਖੜੇ ਹੋਣਗੇ ਮੈਨੂੰ ਮੇਰੀ ਪਾਰਟੀ ਵੱਲੋਂ ਮੈਂਬਰ ਪਾਰਲੀਮੈਂਟ ਵੀ ਇਲੈਕਸ਼ਨ ਵਾਸਤੇ ਕਿਹਾ ਗਿਆ ਸੀ ਇਲੈਕਸ਼ਨ ਖੜੇ ਹੋਣ ਵਾਸਤੇ ਠੀਕ ਹੈ ਪਰ ਮੈਂ ਸੱਜਣਾ ਜੀ ਕਿ ਹਸਤੰਨਾ ਦੇਸ਼ ਨੂੰ ਸਹੀ ਧੰਨਾ ਚਲਾਉਣ ਵਾਸਤੇ ਸੰਵਿਧਾਨ ਨੂੰ ਬਚਾਉਣਾ ਬੜਾ ਜ਼ਰੂਰੀ ਹੈ ਤੇ ਇਕੱਠੇ ਹੋਣਾ ਚਾਹੀਦਾ ਇਸ ਲਈ ਅਸੀਂ ਕਾਂਗਰਸ ਦੀ ਸਪੋਰਟ ਕੀਤੀ ਕਾਂਗਰਸ ਦੀ ਸਪੋਰਟ ਕੀਤੀ ਤੇ ਕਾਂਗਰਸ ਨੇ ਪੰਜਾਬ ਦੇ ਵਿੱਚ 13 ਦੇ 7 ਸੀਟਾਂ ਜਿੱਤੀਆਂ ਵੀ 3 ਠੀਕ ਹੈ ਨਾ ਅਸੀਂ ਸਪੋਰਟ ਕੀਤੀ ਸਾਰੇ ਪੰਜਾਬ ਦੇ ਵਿੱਚ ਤੇ ਹੁਣ ਆਉਣ ਵਾਲੀ ਜਿਹੜੀ ਸਥਿਤੀ ਹੈ ਕਿਸ ਤਰ੍ਹਾਂ ਜਰੂਗੀ ਇਹ ਦੱਸੋ ਇਸ ਤਰ੍ਹਾਂ ਦੀ ਸਥਿਤੀ ਹੋ ਨਾ ਸਤਲ ਜਿਹੜੀ ਸਥਿਤੀ ਹੈ ਨਾ ਇਹਦੇ ਵਿੱਚ ਦੇਖੋ ਹੁਣ ਪਿੱਛੇ ਦੇ 10 15 ਦਿਨ ਪਹਿਲਾਂ ਇਹ 13 ਸੀਟਾਂ ਦੇ ਉਤਰਾਅ ਉਤਝਾਅ ਦੇ ਉਪਜੀਏ ਆਏ ਨੇ ਜਿਹਦੇ ਵਿੱਚ 10 ਦੇ ਕਰੀਬ ਇੰਡੀਆ ਗੱਜੋਨ ਨੇ ਬਿਲਕੁਲ ਇੰਡੀਆ ਗੱਜੋਨ ਜਿੱਤੇ ਆ ਚਾਰ ਬੰਗਾਲ ਦੇ ਵਿੱਚ ਜਿੱਤੇ ਆ ਚਾਰ ਕਾਂਗਰਸ ਨੇ ਜਿੱਤੇ ਆ ਠੀਕ ਹੈ ਇੱਕ ਬਿਹਾਰ ਵਿੱਚ ਆਜ਼ਾਦ ਨੂੰ ਜਿੱਤਿਆ ਠੀਕ ਹੈ ਇਸ ਤਰ੍ਹਾਂ ਤਾਮਿਲਨਾਡੂ ਦੇ ਵਿੱਚ ਹਾਂਜੀ ਜਿੱਤੇ ਸਟਾਲਿੰਗ ਦੀ ਪਾਰਟੀ ਜਿੱਤੀ ਮਤਲਬ 13 ਦੇ ਵਿੱਚੋਂ 10 ਆਏ ਬੀਜੇਪੀ ਨੇ ਦੋ ਸੀਟਾਂ ਆਈਆਂ ਸੀ ਬਿਲਕੁਲ ਦੋ ਜਾਂ ਤਿੰਨ ਆਈਆਂ ਸੀ ਤੇ ਇਸ ਟਾਈਮ ਲਹਿਰ ਚੱਲਦੀ ਪਈ ਹੈ ਬੇਸ਼ ਵਿੱਚ ਇੱਕ ਲਹਿਰ ਚੱਲ ਰਹੀ ਹੈ ਬੀਜੇਪੀ ਨੇ 240 ਸੀਟਾਂ ਜਿਹੜੇ ਕਹਿ ਰਹੇ ਸੀ ਕਿ ਅਸੀਂ 400 ਪਾਰ ਕਰਾਂਗੇ ਹਾਂਜੀ ਠੀਕ ਹੈ ਬੀਜਪੀ ਨੂੰ 240 ਤੇ ਰੋਕ ਦਿੱਤਾ ਠੀਕ ਹੈ ਨਾ ਹੁਣ ਆਪ خودਰੇ ਫੈਸਲੇ ਨਹੀਂ ਲੈ ਸਕਦਾ ਜਿਸ ਤਰ੍ਹਾਂ ਇਹ ਇੱਕ ਦੋ ਜਿਹੇ ਬੈਠਦੇ ਸੀ ਤੇ ਬੈਠ ਕੇ ਤੇ ਅਰਮਿਤ ਸ਼ਾਹ ਹੋ ਗਏ ਮੋਦੀ ਹੋ ਰਹੇ ਹੋ ਗਏ ਤੇ ਇਹ ਬੈਠ ਕੇ ਫੈਸਲੇ ਲੈਂਦੇ ਸੀਦੇ ਇੱਕ ਤਰ੍ਹਾਂ ਨਾਲ ਆਪਣਾ ਛਾਈ ਹੁਕਮ ਜਾਰੀ ਹੋ ਜਾਂਦੇ ਸੀ ਤੇ ਹਾਂਜੀ ਇਹ ਲੌਕਡਾਊਨ ਲੱਗੇਗਾ ਨਾ ਹੋਏਗਾ ਹਾਂ ਕਈ ਜੋ ਸਿੱਟੇ ਇਹ ਮਤਲਬ ਕਿ ਜਿਹੜੇ ਕਈ ਕੁਛ ਨਾਲ ਆਪਣੇ ਫਰਮਾਨ ਜਾਰੀ ਕੀਤੇ ਉਹ ਨਹੀਂ ਕੰਮ ਹੋਣਗੇ Hindu Musliman ਵਾਲੀ ਰਾਜਨੀਤੀ ਹੁਣ ਨਹੀਂ ਹੋਏਗੀ ਜਿਸ ਤਰ੍ਹਾਂ Hindu Musliman Hindu Musliman ਅੰਦਾਜ਼ੀ Hindu ਨੂੰ Musliman ਦਾ ਡਰ ਦਿਖਾਇਆ ਜਾਂਦਾ ਸੀ ਉਹ ਕੰਮ ਨਹੀਂ ਹੋਏਗਾ ਬਹੁਤ ਹੋ ਗਿਆ ਲੋਕੀ ਸਮਝ ਗਏ ਨੇ ਉਹਨਾਂ ਦੀ ਚਾਲਾਂ ਹੁਣ ਇਹ ਨਹੀਂ ਹੈ ਇਸ ਲਈ ਮੈਂ ਕਹਿਣਾ ਵਾਂ ਕਿ ਰੱਬ ਦਾ ਵਾਸਤਾ ਹੈ ਕਿ ਹੁਣ ਤੇ ਕੁਝ ਸ਼ਰਮ ਕਰੋ ਕੁਝ ਪੰਜਾਬ ਦੀ ਹੋਣੀ ਨੂੰ ਬਦਲੋ ਤੇ ਇਹ ਮੈਂ ਅਪੀਲ ਕਰਾਂਗਾ ਸਾਨੂੰ ਸਾਰਿਆਂ ਨੂੰ ਠੀਕ ਹੈ ਜੀ ਠੀਕ ਹੈ ਜੀ ਭੱਟੀ ਸਾਹਿਬ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ